ਮੇਰਾ ਨਾਮ ਅਮਰਜੀਤ ਸਿੰਘ ਆ। ਇੱਥੇ ਅਸੀਂ ਆਨੰਦ ਨਗਰ ਚ ਰਹਿੰਦੇ ਆ। ਇਹ ਤਾਂ ਇੱਥੇ ਸਾਨੂੰ ਮੁੰਡੇ ਆਏ ਸੀ ਇਹ ਮਿੱਟੀ ਚੱਕਣ, ਨਾਮਧਾਰੀਆਂ ਦਾ ਪਲਾਟ ਆ ਇੱਥੇ ਨਾਲ ਹੀ। ਉੱਥੇ ਆਏ ਤਾਂ ਉੱਥੇ ਦੋ ਮੁੰਡੇ ਚਿੱਟਾ ਲਾ ਰਹੇ ਸੀਗੇ। ਇਹਨਾਂ ਦੇ ਡਰਾਈਵਰ ਨੇ ਮਿੱਟੀ ਚੱਕਣ ਆਇਆ ਤਾਂ ਇੱਕ ਤਾਂ ਭੱਜ ਗਿਆ, ਦੂਜਾ ਉੱਥੇ ਮੂੰਹ ਦੇ ਮੂੰਹ ਡਿੱਗਿਆ ਪਿਆ ਸੀ ਨਾ, ਉਹ ਗੰਦੇ ਦੇ ਉੱਤੇ ਪਿਆ ਵਾ, ਸੱਟਾਂ ਸੁੱਟਾਂ ਲੱਗੀਆਂ ਹੋਈਆਂ ਉਹਦੇ ਮੂੰਹ ਦੇ ਉੱਤੇ ਨਾ, ਜ਼ਖਮ ਇੱਥੇ ਆ ਮਾੜੀ ਮੋਟੀ ਜਿਵੇਂ ਉਹ ਡੱਕਾਂ ਡੁੱਕਾਂ ਡਿੱਗਦਾ ਡੁੱਗਦਾ ਰਿਹਾ। ਉਹ ਹੁਣ ਫਿਰ ਉੱਥੇ ਜਦੋਂ ਅਸੀਂ ਕੰਪਲੇਂਟ ਕੀਤੀ 112 ਤੇ ਉਹ ਮੁਲਾਜ਼ਮ ਆਏ ਨੇ, ਉਹਨਾਂ ਨੂੰ ਕਿਹਾ ਵੀ ਇਹ ਮੁੰਡੇ ਨਸ਼ਾ ਕੀਤਾ। ਚਲੋ ਸਾਨੂੰ ਤਾਂ ਲੱਗਿਆ ਵੀ ਉਹਦੀ ਡੈਥ ਹੋਈ ਆ, ਕੰਪਲੇਂਟ ਵੀ ਇਹੀ ਕਰੀ ਵੀ ਮੁੰਡਾ ਕਿਉਂਕਿ ਮੂੰਹ ਤੇ ਮੂੰਹ ਪਿਆ ਸੀ, ਸਾਨੂੰ ਲੱਗਿਆ ਵੀ ਕੋਲੇ ਹੀ ਗਏ ਨਹੀਂ। ਫਿਰ ਉਦੋਂ ਬਾਅਦ ਦੇ ਵਿੱਚ ਜਦੋਂ ਪਾਣੀ ਪੂਣੀ ਮਾਰ ਕੇ ਮਾੜਾ ਮੋਟਾ ਨੂੰ ਹੋਸ਼ ਆਈ ਆ, ਮੁੰਡਾ ਤੁਹਾਡੇ ਸਾਹਮਣੇ ਹੀ ਆ ਇੱਥੇ, ਖੜ ਨਹੀਂ ਹੁੰਦਾ, ਉਹ ਤੋਂ ਬੋਲ ਨਹੀਂ ਹੁੰਦਾ, ਅੱਖਾਂ ਉਹਦੀਆਂ ਚੜੀਆਂ ਹੋਈਆਂ ਨੇ।
ਮੌਕੇ ਤੇ ਪੁਲਿਸ ਪਹੁੰਚੀ, ਹੁਣ ਕੀ ਕਿਹਾ ਜਾ
ਉਹ ਪੁਲਿਸ ਉਹ ਮੁਲਾਜ਼ਮ ਤਾਂ ਕਹਿੰਦੇ ਜੀ ਨਹੀਂ ਲੱਗਦਾ ਨਹੀਂ ਹੈਗਾ ਨਸ਼ਾ ਕੀਤਾ ਹੋਇਆ। ਹੁਣ ਉੱਥੇ ਪੁੜੀਆਂ ਚਿੱਟੇ ਦੀਆਂ ਇੰਨੀਆਂ ਪਈਆਂ ਨੇ, ਤੁਸੀਂ ਉਹਨੂੰ ਕਵਰ ਕਰਕੇ ਆਏ ਹੋ, ਸੂਈਆਂ ਪਈਆਂ ਨੇ, ਲਾਈਟਰ ਪਿਆ ਵਾ, ਫੋਇਲ ਪੇਪਰ ਪਏ ਨੇ, ਫਿਰ ਉਹ ਪੁੜੀਆਂ ਚਿੱਟੇ ਦੀਆਂ ਕਿੱਥੋਂ ਆ ਗਈਆਂ ਜੇ ਕੋਈ ਚਿੱਟਾ ਪੀਂਦਾ ਨਹੀਂ?
ਤੁਹਾਡੀ ਕੋਈ ਗੱਲਬਾਤ ਹੋ ਪਈ?
ਨਹੀਂ, ਅਸੀਂ ਹੁਣ ਗੱਲ ਕੀਤੀ ਮੁਲਾਜ਼ਮ ਨੂੰ, ਪੁੱਛਦੇ ਆ ਉਹਨੂੰ, ਭਾਈ ਦੱਸੋ ਕੀ ਕਰਨਾ, ਇਹਦਾ ਮੈਡੀਕਲ ਕਰਾਓ, ਪਤਾ ਲੱਗੂ ਇਹਨੇ ਨਸ਼ਾ ਕੀਤਾ ਕਿ ਨਹੀਂ ਕੀਤਾ ਨਾ। ਉਹ ਤਾਂ ਕਹਿੰਦੇ ਵੀ ਨਹੀਂ।
ਪਿੰਡ ਵਾਸੀ ਤੁਸੀਂ?
ਹਾਂਜੀ, ਪਿੰਡ ਵਾਸੀ।
ਪਿੰਡ ਹੈ ਜੀ?
ਆਹੀ ਆਨੰਦ ਨਗਰ, ਇੱਥੇ ਨਾਲ ਹੀ ਰਹਿੰਦੇ ਆ, 3K road ਤੇ।
ਅਕਸਰ ਇੱਧਰ ਦੇ ਮੁੰਡੇ ਉੱਥੇ ਆਉਂਦੇ ਨੇ ਤੁਹਾਡੇ ਪਿੰਡ ਦੇ ਵਿੱਚ?
ਹਾਂਜੀ, ਆਉਂਦੇ ਆ।
ਅੱਛਾ, ਆਉਂਦੇ ਆ ਤੇ ਤੁਸੀਂ ਕਦੀ ਵਿਰੋਧ ਨਹੀਂ ਕੀਤਾ ਜਿਵੇਂ?
ਨਹੀਂ, ਵਿਰੋਧ ਭਾਈ ਸਾਹਿਬ ਕੀਤਾ। ਇੱਕ ਦਿਨ ਰਾਤ ਨੂੰ ਇੱਥੇ ਬੰਦੇ ਫੜੇ ਆ, ਇੱਥੇ ਚਿੱਟੇ ਵਾਲੇ ਬੰਦੇ ਰੂਟੀਨ ਦੇ ਵਿੱਚ ਇੱਥੇ ਆਉਂਦੇ ਰਹਿੰਦੇ ਆ, ਇੱਥੇ ਚਿੱਟਾ ਵਿਕਦਾ ਵਾ। ਉਹ ਬੰਦੇ ਆਏ ਤਾਂ ਉਹਨਾਂ ਨੇ ਇੱਕ ਦਿਨ ਮੇਰਾ ਟਰੈਕਟਰ ਚੋਰੀ ਕੀਤਾ। ਉਹਨੂੰ ਪੁੱਛਿਆ ਕੀ ਕਰਨਾ, ਉਹ ਕਹਿੰਦਾ ਮੈਂ ਇੱਥੋਂ ਚਿੱਟਾ ਲੈਣਾ ਉਹਨਾਂ ਨੇ, ਮੈਂ ਦੇਖਿਆ ਟਰੈਕਟਰ ਖੜਾ ਵਾ, ਉਹ ਚੋਰੀ ਕਰਕੇ ਲੈ ਗਿਆ, ਮੁੱਲਾਪੁਰ ਜਾ ਕੇ ਫੜਿਆ ਗਿਆ ਉਹ। ਇਦਾਂ ਦੇ ਕੇਸ ਬਹੁਤ ਨੇ। ਇੱਕ ਦਿਨ ਰਾਤ ਨੂੰ ਇੱਥੇ ਮੁੰਡਾ ਇੱਕ, ਉਹਦੇ ਕੋਲ ਰਿਵਾਲਵਰ ਸੀਗਾ, ਉਹ ਫੜਾਏ ਆ ਪੁਲਿਸ ਨੂੰ ਵੀ ਉਹ ਚਿੱਟਾ ਲੈਣ ਆਇਆ, ਤੇ ਉਹ ਕਹਿੰਦਾ ਅਸੀਂ ਨਹੀਂ, ਉਹਦੇ ਰਾਤ ਨੂੰ 1 ਵਜੇ ਉਹ ਕੀ ਕਰਨ ਆਏ ਇੱਥੇ ਫਿਰ? ਪਰ ਕਾਰਵਾਈ ਹੁੰਦੀ ਨਹੀਂਗੀ।
ਇਲਾਕੇ ਦੇ ਵਿੱਚ ਲੱਗਦਾ ਸਹਿਮ ਦਾ ਮਾਹੌਲ ਬਣਿਆ?
ਨਹੀਂ, ਬੁਰਾ ਮਾਹੌਲ ਹੈ। ਰੋਜ਼ ਇੱਥੇ ਮੁੰਡੇ ਹੁਣ ਆਹ ਨੌਜਵਾਨ ਕਿੱਡਾ ਯੰਗ ਮੁੰਡਾ ਵਾ, ਜਿਹੜੇ ਦੀ ਹਾਲਾਤ ਹੈ ਲੱਗਦਾ ਨਹੀਂ ਵੀ ਬਚੂਗਾ। ਇਹ ਤਾਂ ਗੱਲ ਕਰੋ ਵੀ ਚੱਕ ਲਿਆ ਕੇ ਹੁਣੇ ਮਾੜਾ ਮੋਟਾ ਹੋ ਸਕਦਾ ਵੀ ਪਾਣੀ ਪੂਣੀ ਨੂੰ ਪਿਲਾ।
ਪਲਾਨ ਕੀ ਆ ਹੁਣ?
ਉਹ ਤਾਂ ਹੁਣ ਪੁਲਿਸ ਨੂੰ ਕਹਿੰਦੇ ਵੀ ਕਾਰਵਾਈ ਕਰੋ, ਨਹੀਂ ਕਾਰਵਾਈ ਕਰੋ ਫਿਰ ਕੋਈ ਆਪਾਂ ਗਾਹਾਂ ਕਰਾਂਗੇ।
ਅੱਛਾ, ਕੋਈ ਇੱਥੇ ਜਿਹੜੇ ਕਿ ਪ੍ਰਸ਼ਾਸਨ ਨਾਲ ਕਿਸੇ ਨਾਲ ਗੱਲਬਾਤ ਕੀਤੀ, ਕੋਈ ਸਰਕਾਰੀ ਜਾਂ ਕਿਸੇ ਨਾਲ ਕੋਈ ਮੌਜੂਦਾ ਐਮਐਲਏ ਕਿਸੇ ਨਾਲ ਵੀ ਗੱਲਬਾਤ?
ਨਹੀਂ, ਪਹਿਲਾਂ ਦੇਖੋ, ਗੱਲ ਤਾਂ ਪਹਿਲਾਂ ਤਾਂ ਤਕਰੀਬਨ ਅਸੀਂ ਪੁਲਿਸ ਕੋਲੇ ਅਪਰੋਚ ਕੀਤੀ ਹੋਈ ਆ ਨਾ, ਤਿੰਨ ਚਾਰ ਵਾਰ ਹੋ ਚੁੱਕਿਆ। ਜੇ ਹੁਣ ਪੁਲਿਸ ਵੀ ਨਹੀਂ ਸੁਣੂਗੀ ਇਹ ਗੱਲ, ਫਿਰ ਅੱਗੇ ਅਪਰੋਚ ਕਰਾਂਗੇ।
ਇਹ ਜਿਹੜਾ ਖਾਲੀ ਪਲਾਟ ਹੈ ਜੀ, ਇਹ ਸਾਰਾ ਏਰੀਆ ਥੋੜਾ ਜਿਹਾ ਛਾਉਣੀ ਏਰੀਆ ਹੋਣ ਕਰਕੇ ਉਜਾੜ ਜਿਹਾ ਏਰੀਆ, ਇੱਥੇ ਨਸ਼ੇ ਦੀ ਭਰਮਾਰ ਹੈ ਜੀ। ਆ ਪਲਾਟ 'ਚ ਪਹਿਲਾਂ ਵੀ ਤੁਸੀਂ ਦੇਖ ਸਕਦੇ ਹੋ ਵੀ ਕਿੰਨੀਆਂ ਸੂਈਆਂ ਪਈਆਂ ਨੇ ਤੇ ਉਹ ਜੋ ਵੀ ਚਿੱਟੇ ਵਾਲੀਆਂ ਲਿਫਾਫੀਆਂ ਜੀਆਂ ਹੁੰਦੀਆਂ ਉਹ ਪਈਆਂ, ਹੋਰ ਲੈਟਰ ਪਿਆ। ਇਹ ਸਾਡੇ ਇੱਥੋਂ ਮੁੰਡੇ ਲੰਘ ਰਹੇ ਸੀ ਕੰਮ ਕਰਕੇ ਤੇ ਇੱਕ ਹੋਰ ਦੂਸਰਾ ਮੁੰਡਾ ਇਹਦੇ ਨਾਲ ਸੀ ਜਿਹੜਾ ਇਹਨੂੰ ਟੀਕਾ ਲਾਉਣ ਤੋਂ ਬਾਅਦ ਇਹ ਬੇਹੋਸ਼ ਹੋ ਗਿਆ। ਉਹ ਇਹਨੂੰ ਥਪੜਾਉਣ ਲੱਗ ਗਿਆ ਤੇ ਇਹਨਾਂ ਨੂੰ ਵੇਖ ਕੇ ਉਹ ਡਰ ਗਿਆ, ਭੱਜ ਗਿਆ। ਇਹ ਬੇਹੋਸ਼ ਪਿਆ ਰਿਹਾ, ਇਹਨਾਂ ਨੇ ਸੋਚਿਆ ਵੀ ਸ਼ਾਇਦ ਬੰਦਾ ਇਹ ਮਰ ਗਿਆ, ਪਰ ਇਹਨੇ ਨਸ਼ਾ ਕੀਤਾ ਹੋਇਆ ਹੈ। ਇਹ ਏਰੀਏ 'ਚ ਨਸ਼ੇ ਦੀ ਬਹੁਤ ਭਰਮਾਰ ਹੈ। ਮੇਰੀ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਨਸ਼ੇ ਦੇ ਖਿਲਾਫ ਵੱਧ ਤੋਂ ਵੱਧ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ। ਜੋ ਵੀ ਇਹ ਨਸ਼ਾ ਵੇਚਣ ਦੇ ਸਬੰਧ ਵਿੱਚ ਜਿਹੜਾ ਵੀ ਬੰਦਾ ਉਹਨੂੰ ਕਾਬੂ ਕਰਕੇ ਇਹ ਏਰੀਏ ਨੂੰ ਨਸ਼ੇ ਤੋਂ ਨਿਜਾਤ ਦਵਾਈ ਜਾਵੇ। ਮੇਰੀ ਇਹ ਏਰੀਆ ਹੈਗਾ ਜੀ ਅਵਤਾਰ ਅਜਾਲੀ ਚੌਂਕ ਦੇ ਨਾਲ, ਇਹ ਨੰਦ ਸਿੰਘ ਨਗਰ ਹੈ ਜੀ।
ਅੱਛਾ, ਅਕਸਰ ਇਦਾਂ ਦੇ ਮਤਲਬ ਮੁੰਡੇ ਇੱਥੇ ਆਉਂਦੇ, ਨਸ਼ਾ ਕਰਦੇ, ਡਿੱਗਦੇ ਨੇ?
ਬਹੁਤ ਬਹੁਤ ਵਾਰ ਆਉਂਦੇ ਆ ਜੀ। ਬੜੀ ਵਾਰੀ ਅਸੀਂ ਉਹਨਾਂ ਨੂੰ ਭਜਾਉਂਦੇ ਵੀ ਆ, ਅਸੀਂ ਉਹਨਾਂ ਨੂੰ ਸਮਝਾਉਂਦੇ ਵੀ ਆ, ਕਈ ਵਾਰੀ ਉਹਨਾਂ ਨੂੰ ਸਮਝਾਇਆ ਵੀ ਇਹ ਕੰਮ ਤੁਸੀਂ ਨਾ ਕਰੋ।
ਪਰ ਪੁਲਿਸ ਵੱਲੋਂ ਕਿਹਾ ਗਿਆ ਵੀ ਨਸ਼ਾ ਨਹੀਂ ਕੀਤਾ ਗਿਆ ਨੌਜਵਾਨ ਦਾ।
ਪਰ ਦੇਖੋ ਜੀ, ਪੁਲਿਸ ਵਾਲਿਆਂ ਦਾ ਕੀ ਸਿਸਟਮ ਹੈ ਇਹ ਮੈਂ ਨਹੀਂ ਜਾਣਦਾ। ਆਪਾਂ ਨੂੰ ਸਾਰਿਆਂ ਨੂੰ ਨਜ਼ਰ ਆ ਰਿਹਾ, ਵੀਡੀਓ 'ਚ ਪਤਾ ਲੱਗ ਰਿਹਾ ਹੈ ਕਿ ਇਹ ਬੰਦੇ ਨੇ ਕੋਈ ਖਤਰਨਾਕ ਨਸ਼ਾ ਕੀਤਾ ਹੈ, ਕੋਈ ਟੀਕਾ। ਇਹਦੇ ਕੱਪੜੇ ਦੇ ਖੁੱਲੇ ਪਏ ਆ, ਪੈਂਟ ਇਹਦੀ ਖੁੱਲੀ ਹੋਈ ਸੀ, ਪਤਾ ਨਹੀਂ ਕਿ ਇਹਨੇ ਕੋਈ, ਮੈਨੂੰ ਤਾਂ ਇਹ ਲੱਗ ਰਿਹਾ ਵੀ ਇਹਨੇ ਕੋਈ ਟੀਕਾ ਜਿਹੜਾ ਗੁਪਤ ਅੰਗ ਦੇ ਆਸ-ਪਾਸ ਇਹਨੂੰ ਕਿਤੇ ਨਸਾਂ ਨਹੀਂ ਲੱਭੀਆਂ, ਉੱਥੇ ਲਾਇਆ ਹੋਇਆ।
ਅੱਛਾ, ਤੇ
ਜਿਹੜਾ ਮੈਨੂੰ ਲੱਗ ਰਿਹਾ ਹੈ ਵੀ ਮੈਂ ਪੂਰਾ ਨਹੀਂ ਕਹਿ ਸਕਦਾ, ਪਰ ਮੈਨੂੰ ਇਹ ਮਹਿਸੂਸ ਹੋ ਰਿਹਾ ਵੀ ਜਿੱਦਾਂ ਦੇ ਇਹਦੇ ਹਾਲਾਤ ਨੇ ਵੀ ਇਹਨੇ ਆਪਦੇ ਕਿਸੇ ਗੁਪਤ ਅੰਗ ਦੇ ਕੋਲ ਨਸ ਲੱਭ ਕੇ ਉੱਥੇ ਟੀਕਾ ਲਾਇਆ ਹੋਇਆ, ਕਿਉਂਕਿ ਇਹ ਲਗਭਗ ਇਹ ਨਿਰਵਸਤਰ ਹੈ, ਸ਼ਰਟ ਇਹਨੇ ਪਾਈ ਨਹੀਂ ਹੋਈ, ਪੈਂਟ ਇਹਦੀ ਖੁੱਲੀ ਹੋਈ ਸੀ।
ਅੱਛਾ ਤੁਹਾਨੂੰ ਅੱਛਾ, ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇੱਥੇ ਮੁੰਡਾ ਪਿਆ?
ਇਹ ਸਾਡੇ ਇੱਧਰ ਅੱਗੇ ਇੱਕ ਪਲਾਟ ਹੈ ਜੀ, ਉਹ ਮਿੱਟੀ ਪੱਧਰ ਕਰਕੇ ਮੁੰਡੇ ਆਪਣੇ ਇੱਥੋਂ ਦੀ ਜਾ ਰਹੇ ਸੀਗੇ ਵਾਪਸ। ਜਦੋਂ ਉਹਨਾਂ ਦੀ ਇੱਧਰ ਨਿਗਾਹ ਪਈ, ਉਹਨਾਂ ਨੇ ਦੇਖਿਆ ਵੀ ਇਹ ਲੰਮੇ ਪਿਆ ਹੋਇਆ ਸੀਗਾ, ਦੂਜਾ ਮੁੰਡਾ ਕੁਝ ਕਰ ਰਿਹਾ ਸੀ। ਉਸ ਤੋਂ ਬਾਅਦ ਇਹ ਥੋੜਾ ਜਿਹਾ ਤੜਫਿਆ ਤੇ ਉਹ ਦੂਸਰਾ ਲੜਕਾ ਇਹਦੇ ਚਪੇੜਾ ਮਾਰਨ ਲੱਗ ਗਿਆ। ਇਹ ਜਦੋਂ ਨੇੜੇ ਗਏ ਤਾਂ ਦੂਜਾ ਮੁੰਡਾ ਇਹਨੂੰ ਛੱਡ ਕੇ ਉਸੇ ਵੇਲੇ ਭੱਜ ਗਿਆ, ਫਰਾਰ ਹੋ ਗਿਆ। ਮਤਲਬ ਸਾਡੇ ਮੁੰਡਿਆਂ ਤੋਂ ਵੀਡੀਓ ਨਹੀਂ ਬਣ ਪਾਈ, ਜੇ ਵੀਡੀਓ ਬਣਾ ਲੈਂਦੇ ਤਾਂ ਸਾਰਾ ਪਤਾ ਲੱਗ ਜਾਣਾ ਸੀਗਾ।
ਹੁਣ ਤੁਸੀਂ ਮੌਕੇ ਤੇ ਪੁਲਿਸ ਨੂੰ ਵੀ ਸੱਦਿਆ ਤੇ ਤੁਹਾਡੇ ਆਲੇ ਦੁਆਲੇ ਪਿੰਡ ਵਾਸੀ ਵੀ ਇਕੱਠੇ ਹੋਏ ਹੋਏ ਨੇ।
ਹਾਂਜੀ, ਸਾਡਾ ਪੂਰਾ ਇਲਾਕਾ ਪੂਰਾ ਇਸ ਚੀਜ਼ ਤੋਂ ਦੁਖੀ ਹੈ ਜੀ ਵੀ ਇੱਥੋਂ ਸਾਡੇ ਏਰੀਏ ਨੂੰ ਨਸ਼ੇ ਤੋਂ ਨਿਜਾਤ ਦਵਾਈ ਜਾਵੇ। ਪ੍ਰਸ਼ਾਸਨ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਕਿਰਪਾ ਕਰਕੇ ਇਹ 'ਚ ਸਰਕਾਰ ਜਿਹੜੀ ਆ, ਸਰਕਾਰ ਦੀ ਵੀ ਸੋਭਾ ਹੋਊਗੀ ਜੇ ਨਸ਼ਾ ਇੱਥੋਂ ਖਤਮ ਕੀਤਾ ਜਾਊ। ਅਸੀਂ ਖੁਦ ਸਰਕਾਰ ਦੇ ਗੁਣ ਗਾਵਾਂਗੇ ਜੇ ਸਾਡੇ ਏਰੀਏ ਨੂੰ ਨਸ਼ੇ ਤੋਂ ਨਿਜਾਤ ਦਵਾ ਦੇਣਗੇ ਤਾਂ।
ਹੁਣ ਪੁਲਿਸ ਵਾਲੇ ਆਏ ਸੀ ਮੌਕੇ ਤੇ, ਮੁੰਡੇ ਨੂੰ ਲੈ ਗਏ ਨੇ।
ਪੁਲਿਸ ਵਾਲੇ ਆਏ ਆ ਜੀ, ਉਹ ਮੁੰਡੇ ਨੂੰ ਲੈ ਗਏ ਨੇ, ਪਰ ਪੁਲਿਸ ਵਾਲਿਆਂ ਨੇ ਇਹ ਕਹਿ ਰਹੇ ਆ ਕਿ ਇਹਨੇ ਨਸ਼ਾ ਨਹੀਂ ਕੀਤਾ, ਆਰਾਮ ਕਰ ਰਿਹਾ ਸੀ। ਇੱਥੇ ਲੋਕਾਂ ਨੇ ਜਿੱਥੇ ਇਹ ਪਿਆ ਇੰਨੀ ਗੰਦਗੀ ਹੈ ਜੀ, ਆਲੇ ਦੁਆਲੇ ਹੱਗਿਆ ਹੋਇਆ, ਤੇ ਤੁਸੀਂ ਇਹ ਦੱਸੋ ਵੀ ਪੁਲਿਸ ਵਾਲੇ ਕਹਿ ਰਹੇ ਆ ਵੀ ਇੱਥੇ ਇਹਨੂੰ ਨੀਂਦ ਆ ਗਈ ਤੇ ਆਰਾਮ ਕਰ ਰਿਹਾ ਸੀਗਾ। ਇਹ ਜਿਹੜਾ ਦੱਸ ਰਿਹਾ ਏਰੀਆ ਕਿਤੋਂ ਦਾ ਹੈ, ਇੱਥੇ ਆ ਕੇ ਦੱਸੋ ਵੀ ਆਰਾਮ ਕਰਨ ਲਈ ਕੋਈ ਆਰਾਮ ਕਰਦਾ, ਕੋਈ ਆਪਦੇ ਘਰ ਕਰਦਾ, ਕੋਈ ਇਦਾਂ ਜੰਗਲਾਂ ਦੇ ਵਿੱਚ ਗੰਦ ਦੇ ਵਿੱਚ ਆਰਾਮ ਕਰਦਾ ਜੀ, ਕੱਪੜੇ ਲਾਹ ਕੇ, ਉਹ ਵੀ ਖਾਲੀ ਪਲਾਟ, ਸੁਨਸਾਨ ਏਰੀਆ ਜੀ, ਇੱਥੇ ਕੋਈ ਲੰਘਦਾ ਨਹੀਂ, ਕੋਈ ਆਉਂਦਾ ਨਹੀਂ, ਜਾਂਦਾ ਨਹੀਂ।
ਉਹ ਵੀ ਖਾਲੀ
ਮੈਨੂੰ ਤਾਂ ਇਹ ਗੱਲ ਕੋਈ ਖਾਸ ਹਜਮ ਨਹੀਂ ਆ ਰਹੀ ਜੋ ਪੁਲਿਸ ਵਾਲਿਆਂ ਨੇ ਬਿਆਨ ਦਿੱਤਾ ਹੈ। ਪਰ ਮੇਰੀ ਬੇਨਤੀ ਹੈ ਵੀ ਪੁਲਿਸ ਵਾਲਿਆਂ ਨੂੰ ਵੀ ਇਹ ਚਲੋ ਕੁਛ ਵੀ ਹੈ, ਪਰ ਸਾਡੇ ਏਰੀਏ 'ਚ ਨਸ਼ੇ ਦੀ ਭਰਮਾਰ ਹੈ। ਸਾਡਾ ਸਾਰਾ ਇਲਾਕਾ ਇਸ ਚੀਜ਼ ਤੋਂ ਦੁਖੀ ਹੈ ਔਰ ਸਾਰਾ ਇਲਾਕਾ ਇਹਦੇ ਬਿਆਨ ਦੇਣ ਨੂੰ ਤਿਆਰ ਹੈ ਵੀ ਇਸ ਏਰੀਏ 'ਚ ਨਸ਼ੇ ਦੀ ਭਰਮਾਰ ਹੈ। ਜੇ ਕੋਈ ਇਕੱਲਾ ਬੰਦਾ ਆ ਜਾਂਦਾ ਹੈ, ਲੁੱਟ ਖੋਹ ਨਿੱਤ ਦਿਹਾੜੀ ਹੁੰਦੀ ਆ। ਅਜਾਲੀ ਚੌਂਕ 'ਚ ਵੀ ਲੁੱਟ ਹੋਈ ਅੱਗੇ।
ਤੁਸੀਂ ਇੱਥੇ ਦੀ ਕੋਈ ਕੰਪਲੇਂਟ ਦੋਗੇ ਹੁਣ ਪੁਲਿਸ ਨੂੰ?
ਬਿਲਕੁਲ ਦੇਵਾਂਗੇ ਜੀ, ਪੁਲਿਸ ਨੂੰ ਅਸੀਂ ਕੰਪਲੇਂਟ ਕਰਾਂਗੇ ਜੀ।
ਤੇ ਜਾਂਚ ਦੀ ਮੰਗ ਕਰਦੇ ਹੋ?
ਬਿਲਕੁਲ ਅਸੀਂ ਜਾਂਚ ਦੀ ਮੰਗ ਕਰਦੇ ਹਾਂ ਵੀ ਸਾਡੇ ਏਰੀਏ ਨੂੰ ਨਸ਼ੇ ਤੋਂ ਨਿਜਾਤ ਦਵਾਈ ਜਾਵੇ। ਸਾਡਾ ਏਰੀਆ ਬਹੁਤ ਵਧੀਆ, ਸਾਡਾ ਏਰੀਆ 'ਚ ਜਿਹੜੇ ਇੱਥੇ ਰਹਿਣ ਵਾਲੇ ਲੋਕ ਆ ਬਹੁਤ ਅੱਛੇ ਆ, ਲੇਕਿਨ ਇਹ ਬਾਹਰੋਂ ਆ ਕੇ ਇੱਥੇ ਜੰਗਲੀ ਏਰੀਆ ਹੋਣ ਕਰਕੇ ਵੀ ਛਾਉਣੀ ਕਰਕੇ ਇੱਥੇ ਘਰ ਨਹੀਂ ਬਣ ਸਕਦਾ, ਵੀ ਇਹ ਥੋੜਾ ਜੰਗਲ ਟਾਈਪ ਜਿਹਾ ਬਣਿਆ ਹੋਇਆ, ਬੇਆਬਾਦ ਏਰੀਆ, ਲੋਕ ਬਾਹਰੋਂ ਆ ਕੇ ਇੱਥੇ ਇਹ ਕੁਝ ਕਰਦੇ ਆ।
ਇਹ ਪੈਗ ਪੁੱਗ ਤਾਂ ਸਰ ਲਾ ਲੈਂਦਾ ਵਾ, ਵੀ ਮਤਲਬ ਜਿਵੇਂ ਉਹ ਸਿਗਰਟ ਵਗੈਰਾ ਹੋ ਗਈ, ਬੀੜੀ ਸਿਗਰਟ ਵਗੈਰਾ ਹੋ ਗਈ, ਇਹ ਤਾਂ ਪੀ ਲੈਂਦਾ ਵਾ। ਇਹਦੇ ਬਾਰੇ ਤਾਂ ਕਦੇ ਅਸੀਂ ਦੇਖਿਆ ਵੀ ਨਹੀਂ ਹੈਗਾ। ਮੈਂ ਤੁਹਾਨੂੰ
ਪਿੰਡ ਦੇ ਲੋਕ ਕਹਿੰਦੇ ਸਵੇਰ ਦਾ ਕਾਫੀ ਦੇਰ ਦਾ ਗਿਰਿਆ ਹੋਇਆ ਸੀ ਤੇ ਕਾਫੀ ਦੇਰ ਬਾਅਦ ਹੁਣ ਪੁਲਿਸ ਨੂੰ ਬੁਲਾਇਆ, ਉਹਨਾਂ ਨੇ ਆਰੋਪ ਲਗਾਏ ਨੇ ਨਸ਼ੇ ਦੇ।
ਨਹੀਂ ਨਹੀਂ ਸਰ, ਇਦਾਂ ਦੀ ਤਾਂ ਕੋਈ ਚੱਕਰ ਨਹੀਂ। ਇਹਨੇ ਸ਼ਾਇਦ ਗਾਂਜਾ ਗੂੰਜਾ ਜਾਂ ਕੁਝ ਹੋਰ ਖਾ ਲਿਆ। ਉਹ ਚਿੱਟੇ ਚੁੱਟੇ ਵਾਲਾ ਤਾਂ ਇਹ ਤੋਂ ਹੈਗਾ ਤਾਂ ਦੂਰ ਆ, ਪਰ ਕਿਉਂਕਿ ਅਸੀਂ ਮਾਂ ਪਿਓ ਆਪਾਂ ਸਾਨੂੰ ਪਤਾ ਹੁੰਦਾ ਨਾ, ਬੱਚੇ ਦਾ ਪਤਾ ਹੀ ਹੁੰਦਾ ਕਿਹੜਾ ਬੱਚਾ ਕੀ ਕੁਛ ਕਰਦਾ ਵਾ। ਪਰ ਇਦਾਂ ਦੀ ਉਹਦੇ ਵਿੱਚ ਕੋਈ ਉਹ ਨਹੀਂ ਹੈਗੇ ਕਿ ਇਹਨੇ ਕੁਛ ਅੱਜ ਜਾਂ ਤਾਂ ਭੰਗ ਭੁੰਗ ਵਾਲੀ ਸਿਗਰਟ ਦਾ ਜਾਂ ਕੁਛ ਇਦਾਂ ਦਾ ਕੁਛ ਜ਼ਿਆਦੇ।
ਕਿੰਨੇ ਕੁ ਵਜੇ ਦਾ ਘਰੋਂ ਗਿਆ ਵਾ?
ਇਹ ਸਵੇਰੇ ਚਲੇ ਜਾਂਦਾ 8:30 9 ਵਜੇ।
ਕਿੱਥੇ ਗਿਆ ਸੀਗਾ 8:30 ਵਜੇ?
ਇਹ ਡਿਊਟੀ ਤੇ ਆਪਣੇ ਬ੍ਰਦਰ ਨਾਲ ਜਾਂਦਾ, ਵੱਡੇ ਨਾਲ, ਇਹ ਆਪਣੇ ਆਕਸੀਜਨ ਵਾਲੇ ਲੰਬੇ ਵੱਡੇ ਸਿਲੰਡਰ ਨਹੀਂ ਹੁੰਦੇਗੇ, ਉਹਨਾਂ ਦੇ ਨਾਲ ਹੁੰਦਾ।
ਹੂੰ ਜੀ ਜੀ।
ਇਹ 2-3 ਦਿਨ ਹੋ ਗਏ ਆ ਬਾਰਿਸ਼ਾਂ ਦੀ ਕਰਕੇ ਥੋੜਾ ਜ਼ਿਆਦਾ ਚੱਲ ਰਿਹਾ ਸੀਗਾ ਕੰਮ ਕਾਰ, ਤੇ ਉਹਨਾਂ ਨੇ ਅੱਜ ਕਹਿੰਦੇ ਚੱਲ ਛੁੱਟੀ ਕਰ ਲਾ ਤੂੰ, ਤੇ ਮੈਨੂੰ ਨਹੀਂ ਪਤਾ ਸੀਗਾ ਵੀ ਇਹ ਅੱਜ ਕੰਮ ਤੇ ਆ।
ਹੂੰ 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 ਹੂੰ।
ਪਤਾ ਮੈਨੂੰ ਮੈਂ ਦੇਖਿਆ ਵੀ ਦੋਨੇ ਘਰੇ ਹੈ ਨਹੀਂਗੇ।
ਤੇ ਰਹਿਣ ਵਾਲੇ ਕਿੱਥੇ ਦੇ ਆ?
ਇਹ ਬੱਦੋ ਵਾਲੀ ਅਸਰ ਸਾਡਾ।
ਇੱਥੇ ਕੀ ਲੈਣ ਆਏ?
ਇੱਥੇ ਫਿਲਹਾਲ ਤਾਂ ਕੰਮ ਤੇ ਗਿਆ ਸੀ ਸਰ ਸਾਡੇ ਨੇ।
ਹੂੰ ਹੂੰ। ਕੰਮ ਕਿਹੜੀ ਜਗ੍ਹਾ ਕਰਦੇ?
ਇਹ ਕੰਮ ਇਹ ਆਪਣੇ RK road, Cheema ਚੌਂਕ।
ਚੀਮਾ ਚੌਂਕ। ਤੇ ਇੱਥੇ ਕਿਵੇਂ ਆ ਗਏ, ਮੈਂ ਉਹੀ ਪੁੱਛਦਾ।
ਸਰ ਮੈਨੂੰ ਤਾਂ ਹੁਣ ਆਪ ਨਹੀਂ ਪਤਾ ਹੈਗਾ ਵੀ ਚਲੋ ਠੀਕ ਆ, ਬੱਚਾ ਵਾ, ਛੋਟਾ ਵਾ, ਨਹੀਂ ਵੀ ਪਤਾ ਲੱਗਿਆ ਹੋਣਾ ਕੀ ਖਾਧਾ ਕੀ ਝੁਲਸਿਆ, ਸਾਨੂੰ ਖੁਦ ਨਹੀਂ ਪਤਾ ਹੈਗਾ।
ਹੂੰ ਹੂੰ ਹੂੰ
ਜਿਵੇਂ ਤੁਹਾਨੂੰ ਨਹੀਂ ਕੁਝ ਪਤਾ, ਮੈਨੂੰ ਵੀ ਨਹੀਂ ਕੁਝ ਪਤਾ, ਕੁਝ ਲੰਬਾ ਚੌੜਾ ਕੋਈ।
ਹੂੰ। ਪਰ ਜਿਵੇਂ ਹੁਣ ਪਿੰਡ ਵਾਲਿਆਂ ਨੇ ਆਰੋਪ ਲਗਾਏ ਨੇ ਜਿੱਥੇ ਗਿਰੇ ਹੋਏ ਸੀ।
ਕਹਿੰਦੇ ਉੱਥੇ ਕੋਈ ਲੈਟਰ ਲੂਟਰ ਪਿਆ ਤੇ
ਸਰ ਦੇਖੋ ਜੀ, ਦਾਤੀ ਦੇ ਦੰਦੇ ਇੱਕ ਪਾਸੇ ਹੁੰਦੇ ਆ, ਲੋਕਾਂ ਦੀ ਜ਼ਬਾਨ ਦੇ ਦੋਨੇ ਪਾਸੇ। ਆਪਾਂ ਇਹ 'ਚ ਕੁਝ ਨਹੀਂ ਕਹਿ ਸਕਦੇ ਕਿਉਂਕਿ ਮੈਂ ਆਪਣੇ ਅੱਖੀਂ ਦੇਖਿਆ ਨਹੀਂ ਹੈਗਾ ਗਾ, ਠੀਕ ਆ ਨਾ?
ਹੂੰ
ਮੈਂ ਦੇਖਿਆ ਹੁੰਦਾ ਤਾਂ ਮੈਂ ਮੰਨਦਾ
ਹੂੰ।
ਚਲੋ
ਇਹਨੂੰ।
ਹੁਣ ਹਾਲਤ ਕਿਵੇਂ, ਹਾਲਤ ਤੋਂ ਹੀ ਮੌਕੇ ਤੇ ਪਹੁੰਚੇ ਹੋ?
ਬਾਕੀ ਇਹ ਨਾ ਪਿੱਛੇ ਇਹਦੇ ਐਕਸੀਡੈਂਟ ਹੋ ਗਿਆ, ਇਹਦਾ ਸਾਰਾ ਲਾਹ ਕੇ ਦੇਖੋ, ਸਰੀਰ ਦੇ ਵਿੱਚੋਂ ਦੇਖੋ, ਇਹਦਾ ਕੋਈ ਇਦਾਂ ਦਾ ਅੰਗ ਨਹੀਂ ਹੈਗਾ।
ਹੂੰ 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 ਹੂੰ।
ਇਹ ਡਿੱਗਿਆ ਇੰਨਾ ਬੁਰੀ ਹਾਲਤ ਦੇ ਨਾਲ ਆ, ਇਹਦੇ ਹਜੇ ਵੀ ਸਾਰੇ ਸਿਰ ਦੇ ਵਿੱਚ ਸੱਟ, ਇੱਥੇ ਟਾਂਕੇ ਟੂੰਕੇ ਬਹੁਤ ਲੱਗੇ ਸੀ ਉਦੋਂ ਦੀ। ਇਹਨੂੰ ਦੰਦਲ ਦੰਦਲ ਵੀ ਪੈ ਜਾਂਦੀ ਆ, ਤੇ ਕੁਛ ਪ੍ਰੋਟੀਨ ਜਾਂ ਘੱਟ ਲਾ ਲਓ ਜਾਂ ਕਦੇ ਕਿਸੇ ਦੇ ਨਾਲ ਮਿਲ ਕੇ ਜਾਂ ਅੱਜ ਕੁਛ ਜਿਵੇਂ ਵੀ ਕੀਤਾ, ਉਹਦੇ ਬਾਰੇ ਨਹੀਂ ਮੈਂ ਕਹਿੰਦਾ, ਪਰ ਇਹ ਤੋਂ ਪਰੇ ਆ।
ਦੰਦਲ ਪੈਂਦੀ। ਅਰੇ ਕੀ ਮੈਟਰ ਕੀ ਸੀ ਜੀ? ਇੱਥੇ ਦੱਸਿਆ ਜਾ ਰਿਹਾ ਸੀ ਪਹਿਲਾਂ ਲਾਸ਼ ਪਈ ਹੈ ਤੇ ਤੁਸੀਂ ਹੁਣ ਮੌਕੇ ਤੇ ਪਹੁੰਚੇ ਹੋ।
ਮੌਕੇ ਤੇ ਬੰਦਾ ਠੀਕ ਹੈ ਜੀ, ਉਹਦੇ ਘਰ ਦੇ ਟੈਲੀਫੋਨ ਤੇ ਗੱਲ ਕੀਤੀ ਆ, ਉਹ ਆ ਕੇ ਲੈ ਜਾਂਦੇ ਜੀ।
ਹੂੰ ਹੂੰ। ਕੀ ਨਸ਼ਾ ਨੁਸ਼ਾ ਕੀਤਾ ਲੱਗਦਾ ਜੀ?
ਨਹੀਂ, ਨਾ ਨਹੀਂ ਕੀਤਾ, ਉਂਝ ਜਾਂਦਾ ਮੈਂ ਠੀਕ ਨਹੀਂ, ਸਿਲੰਡਰ ਦਾ ਕੰਮ ਕਰਦਾ।
ਹੂੰ। ਕੀ ਜਾਂਚ ਕੀਤੀ ਜਾਊਗੀ ਫਿਰ ਵੀ? ਜਾਂਚ।
ਹਾਂਜੀ, ਪਤਾ ਕਰਾਂਗੇ ਤੇ ਘਰਦਿਆਂ ਨੂੰ ਆਉਂਦੇ ਵੀ ਕੀ ਗੱਲ ਇਹਨੂੰ।
ਹੂੰ।
ਕਰ ਦੇਣਾ, ਹੋ ਗਈ ਗੱਲ।
ਘਰਦਿਆਂ ਨਾਲ ਗੱਲ ਹੋ ਗਈ ਆ, ਘਰਦੇ ਆ ਰਹੇ ਤੇ।
ਕੋਈ ਪਿੰਡ ਵਾਸੀਆਂ ਨੇ ਟੀਕੇ ਟੂਕੇ ਦੇ ਆਰੋਪ ਲਗਾਏ ਨੇ, ਕਿਹਾ ਹੀ
ਉਹ ਟੀਕੇ
ਕਹਿੰਦੇ ਇੱਥੇ ਟੀਕੇ ਤੇ ਉਹ ਪਏ ਆ,
ਲੈਟਰ ਲੂਟਰ ਦੇ।
ਦੇ ਇਹਦੇ ਇੱਥੇ ਵੈਸੇ ਇਹਦੇ ਬਾਰੇ ਨਹੀਂ ਆਪਾਂ ਕੁਝ ਕਹਿ, ਟੀਕੇ ਲੈਟਰ ਪਿਆ ਉੱਥੇ।
ਲਾਈਟਰ ਪਿਆ।
ਹੂੰ। ਜਾਂਚ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਉਹ ਕਹੀਂ ਤੇ ਵੇਖਾਂਗੇ, ਚੈੱਕ ਕਰਾਂਗੇ ਆਏ ਜੀ।
ਹੂੰ। ਮੈਡੀਕਲ ਰਿਪੋਰਟ ਵੀ ਕਰਾਈ ਜਾਵੇਗੀ?
ਮੈਡੀਕਲ ਕਰੀਏ ਰਿਪੋਰਟ ਕੋਈ ਨਹੀਂ, ਬੰਦਾ ਠੀਕ ਹੈ, ਚੰਗਾ ਭਲਾ ਵਾ।
ਹੂੰ ਹੂੰ।
ਮੈਡੀਕਲ ਤੇ ਜੇ ਕੋਈ ਨਸ਼ਾ ਕੀਤਾ ਫਿਰ ਮੈਡੀਕਲ ਕਰਨਾ, ਉਹਦਾ ਵੈਸੇ ਅੰਦਰ ਆਰਾਮ ਕਰ ਰਿਹਾ ਵਾ।
ਜਿਵੇਂ ਪਿੰਡ ਵਾਸੀ ਆਰੋਪ ਲਗਾ ਰਹੇ ਨੇ ਨਸ਼ਾ ਕੀਤਾ ਹੋਇਆ ਜੀ।
ਉਹ ਸਾਹਮਣੇ ਖਰਾ ਵੇਖ ਲੈ ਤੇਰੇ, ਜੇ ਕੀਤਾ ਤਾਂ ਦੱਸ।
ਹੂੰ ਹੂੰ
ਉਹਦਾ ਤਾਂ ਮੈਨੂੰ ਨੀਂਦ ਆਈ, ਮੈਂ ਸੌਂ ਗਿਆ ਵਾਂ, ਸਿਲੰਡਰ ਦਾ ਕੰਮ ਕਰਦਾ।
ਹੂੰ।
ਚਲੋ ਜਾਂਚ ਵਿੱਚ ਪਤਾ ਲੱਗੇਗਾ ਜੀ।
ਉਹ ਪਤਾ ਕਰ ਲੈਂਦੇ ਆ ਜੀ, ਵੈਸੇ ਘਰ ਦੇ ਉਹਦੇ ਆ ਰਹੇ ਆ।
ਠੀਕ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।